ਲੈ ਭਾਈ ਆ ਗਏ ਹੁਣ। ਸਤਿ ਸ੍ਰੀ ਅਕਾਲ ਜੀ, ਆ ਗਏ ਭਾਈ।
ਲੋ ਭਾਈ ਬੰਦੇ ਆ ਗਏ ਭਾਈ, ਇਹ ਜਿਹੜਾ ਟੈਸਟ ਕਰਨਾ, ਟੈਸਟ ਕਰਨਾ ਸਾਨੂੰ ਸਿਖਾਉਣਾ ਹੀ ਆ।
ਹੋਰ ਹੋਰ ਸਭ ਦੱਸਣਾ ਹੀ ਹੈ।
ਹਾਂ ਡਰਾਈਵਰ ਕਿੱਥੇ ਗਿਆ?
ਡਰਾਈਵਰ ਗਿਆ ਵਾ ਠੇਕਾ ਦੇਣ ਜ਼ਮੀਨ ਦਾ।
ਦੱਸੇ
ਨਾ ਡਰਾਈਵਰ ਨੂੰ ਇਹਨਾਂ ਕਨੈਕਟਰ ਉਰੇ ਬਸ ਸਵਾਰੀਆਂ ਹੀ ਆ।
ਸਿੱਖਣਾ ਕਿਹਨੇ ਫਿਰ?
ਆਹ ਲੀਰ ਮਾਰਨ ਵਾਲੇ ਖੜੇ ਆ ਮੇਰੇ ਵਰਗੇ।
ਕਿਹੜੇ ਖੇਤ ਚ ਲੈਣਾ?
ਐ ਜੀ ਐ ਚ ਲੈ ਜਾ ਤੇ ਘੁਮਾ ਕੇ
ਆਏ ਤੇ ਚਲਾਉਣਾ ਜੀ ਕਮਾ ਲਈਏ
ਹਾਂ ਹਾਂ, ਵੜੋ ਖੇਤ।
ਇੱਧਰ ਲਿਆਉਂਗਾ ਕਮਾ ਕੇ।
ਡਰਾਈਵਰ ਕਿੱਥੇ ਨੂੰ ਬੁਲਾ ਉਹਨੂੰ, ਡਰਾਈਵਰ ਨੂੰ ਫੋਨ ਮਾਰ,
ਇਹ ਲੈ ਜਾ ਬਿੰਦਰ।
ਲਾ ਲੈਣਾ ਇੱਥੇ ਮੋੜ ਲਾ।
ਉਹ ਬੈਕ ਕਰ ਲਈ ਨਹੀਂ ਉੱਥੇ
ਆਹੋ ਉੱਧਰ ਨੂੰ ਇੱਥੇ ਮੈਂ ਮੋੜ ਲਾ। ਹਾਂ ਲਾ ਕੇ ਇੱਥੇ ਮੁੜ ਜਾਣਾ ਇਹਨੇ। ਆਉਣਾ ਉੱਧਰ ਨੂੰ ਰਾਜਰਾ ਕਿੰਨੀ
ਬੈਗ ਦੇ ਯਾਰ ਤੈਨੂੰ ਬਿੰਦਰ।
ਬੈਕ ਕਰ ਇਹਨੂੰ ਬੈਕ
ਲੈ ਭਾਈ
ਆਹੋ ਤੂੰ ਕੋਲ ਤੇ ਕਰ ਲੈ। ਬੈਕ ਦੀਆਂ ਹੱਥੀ ਰਹਿ ਗਈ ਨਹੀਂ।
ਲੋ ਬਈ ਹੁਣ ਕਰਦੇ ਆ ਟੈਸਟਿੰਗ ਇਹਦੀ, ਨਾਲ ਹੀ ਖੇਤ 'ਚ ਵੜ ਦੇਣਾ ਆਪਾਂ ਨੇ। ਤੇ ਲੋ ਜੀ
ਮਤਲਬ ਕਿ ਦੇਖੋ
ਕਰਤਾ ਕੰਮ ਸ਼ੁਰੂ।
ਆਓ
ਤੇ ਜੇ ਮੰਨ ਲਓ ਤੁਹਾਡਾ ਲੰਬਾ ਦੂਰ ਜਾਣਾ ਵਾ ਵੀਰੇ, ਖੋਲ ਕੇ ਇਹਨੂੰ ਟੈਚੀ ਚ ਪਾਓ।
ਪਹਿਲਾਂ ਭਾਈ ਇਹ ਲਾਉਣੀ ਐ ਇਹ 'ਚ,
ਰੀਜ਼ਨ ਕੀ ਆ? ਇਨ ਕੇਸ ਆਪਾਂ ਨੂੰ ਟਾਣਾ ਨਹੀਂ ਪਤਾ ਕਿੱਥੇ ਆਏ ਆ, ਇਹ ਟਾਣੇ 'ਚ ਵੱਜ ਗਿਆ ਸ਼ੀਸ਼ਾ ਟੁੱਟ ਜਾਣਾ।
ਹਾਂ ਹਾਂ, ਚੱਕ ਵੀ ਸਾਰਾ ਸਾਫ ਹੈ। ਹਾਂ ਜੀ ਹਾਂ, ਮੈਂ ਚਾਹੀਦੀ ਪੈਂਦੀ ਖੋਲ ਕੇ ਟੀਚੀ ਪਾ ਲੈਣੇ ਵੀ ਫਰਕ
ਲੱਗ ਗਿਆ ਜੀ। ਆ ਕਰੋ ਭਾਜੀ, ਔਨ ਕਰਿਓ। ਇਧਰ ਔਨ ਵਾਲਾ ਬਟਨ ਲੱਗਿਆ ਹੋਇਆ,
ਦੱਬ ਕੇ ਰੱਖਣਾ ਹੈਗਾ ਇੱਕ ਵਾਰ ਆਪਣਾ
ਬਸ ਦੱਬ ਕੇ ਛੱਡ ਦੋ। ਦੱਬੋ ਨਾ ਮਾੜਾ ਜਿਹਾ,
ਲੱਭ ਮੜਾ ਹਵਾਰ ਕੇ ਟੱਕ ਦੀ ਹੋ ਗਿਆ ਹੁਣ ਹੋਇਆ।
ਬਸ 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 ਛੱਡ ਦੋ।
ਚੱਲੂਗੀ ਲੇਜ਼ਰ ਹੁਣ ਦੇਖੀ ਠਾਠਾ ਮਾਰ ਕੇ।
ਕੁਝ ਸੈਕਿੰਡ ਲੈਂਦੀ ਹੁੰਦੀ ਆ।
ਹਾਂ ਚੱਲੂਗੀ ਚੱਲੂਗੀ ਚੱਲੂਗੀ,
ਚੱਲ ਵੀ
ਘੁੰਮੂਗੀ ਘੁੰਮੂ ਗੋਲ ਗੋਲ ਘੁੰਮੂਗੀ।
ਚੱਲੀ ਹੈ ਜੀ। ਚੱਲ ਹੁਣ ਚੱਲ ਪਈ, ਹੁਣ ਚੱਲੀ।
ਉਹ ਘੁੰਮ ਗਈ ਹੁਣ, ਘੁੰਮ ਗਈ ਭਾਈ ਲੈ। ਉਹ ਟਾਈਮ ਲੈਂਦੀ ਹੈ ਜੀ ਇਹ।
ਚਾਹੀਦੀ ਵੀ ਕਰ ਲਾ ਹੋਰ
ਕਿੰਨਾ ਉੱਪਰ ਚੱਕਣਾ ਹੁੰਦਾ ਇਹ?
ਆਪਣੇ ਹਿਸਾਬ ਨਾਲ ਛਤਰੀ ਤੋਂ ਉੱਚਾ ਕਰ ਦੋ ਬਸ।
ਅੱਛਾ
ਜਿਸ ਵੀ ਵੀ ਮੋੜ ਚ ਰਹੀ ਨਾ ਟੁੱਟੇ।
ਛਤਰੀ ਦੇ ਰੇਂਜ ਆ। ਕਈ ਨਾ ਤਾਂ ਚਿੱਟੀਆਂ ਛਤਰੀਆਂ ਹੁੰਦੀਆਂ ਜੀ,
ਹਾਂ
ਹਾਂ
ਉਹਨਾਂ ਦੇ ਉੱਪਰ ਜਿਵੇਂ ਇੱਕ ਉਦੋਂ ਲਾਇਆ ਸੀ, ਉਹਨਾਂ ਨੇ ਉੱਪਰ ਨਾ ਕੀਤਾ ਹੋਇਆ ਸੀਗਾ ਕਵਰ ਜਿਹਾ ਲਾਇਆ ਹੋਇਆ ਸੀ, ਉਹ ਤੇ ਲਿਸ਼ਕੋਰ ਪੈਂਦੀ ਸੀ, ਉਹ ਇੱਥੇ ਪੈ ਕੇ ਉਹਦੇ ਤੇ ਪੈਂਦੀ ਸੀ, ਉਹ ਰੇਂਜ ਛੱਡ ਜਾਂਦੇ ਸੀਗੇ, ਉਹ ਦਿੱਕਤ ਆਣ ਆ ਜਾਂਦੀ ਆ।
ਹਾਂ ਹਾਂ ਹੂੰ ਹੂੰ
ਉਹ ਲਾਤਾ ਹੋਰ ਸ਼ਿਵ,
ਅਸੀਂ ਤੇ ਉੱਪਰ ਆਹ ਇਹ ਵੀ ਲੈਣਾ ਕਿ ਉੱਪਰ ਰੱਖਣਾ ਬਾਈ?
ਇਹਨੂੰ ਕੱਢ ਹੈਂਡਲ ਬਾਹਰ ਓਏ।
ਮੈਂ ਕਹਿੰਦਾ ਮੌਸਮ ਖਰਾਬ ਜਿਹਾ ਹੋ ਗਿਆ,
ਹਾਂ,
ਮੌਸਮ ਹੋਇਆ ਖਰਾਬ ਜਿਹਾ।
ਮੌਸਮ ਹਨੇਰੀ ਆਊ।
ਮੇਰੀ ਝੱਖੜ ਆਊਗਾ, ਹੋਰ ਕਿਆ ਹੋਣਾ ਉਰੇ।
ਮੇਰੀ ਜਿੱਖੜ ਆਉਣਾ।
ਲੈ
ਡਿਸਟ੍ਰੀਬਿਊਟਰ ਬੰਨ ਲਓ ਵੀਰੇ ਇਹਦਾ, ਡਿਸਟ੍ਰੀਬਿਊਟਰ ਬੰਨ ਲਓ।
ਬਾਹਰ ਨਿਕਲਿਆ ਇਹ ਮੂਹਰੇ ਜਾਣੇ ਤੇ ਆਇਆ।
ਪਹਿਲਾਂ ਪਰਲਾ ਪਾਸਾ ਪਾਇਓ।
ਹਾਂ, ਉਰੇ ਰੱਖ ਕੇ ਬੰਦ ਆਹੇ ਤੇ ਬੰਦ ਉਰੇ ਯਾਰ।
ਇਹਦੇ ਨਾਲ ਬੰਨੋ ਪਹਿਲਾਂ।
ਆਈ ਹਾਂ,
ਇਹ ਤਾਂ ਜਿਹੜੇ ਪੈਰਾਸ਼ੂਟ ਦੀ ਰੱਸੀ ਹੁੰਦੀ ਉਹ ਲਿਆ ਕੇ ਰੱਖ ਲਓ।
ਕੋਈ ਨਾ ਬੰਨੋ ਜੀ। ਆਏ ਚੱਲਦੇ ਤਾਂ ਨਿਕਲਣਾ ਨਹੀਂ ਚਾਹੀਦਾ ਨਾ,
ਮੈਂ ਪੈਪੁਰ ਦੂਰ ਭਾਈ ਸਾਹਿਬ ਜਾਣਾ, ਪੈਰ ਦੂਰ ਭਾਈ
ਇਹ ਕੱਢਣੀ ਪੈਣੀ ਹੈ।
ਛੱਡਦੀ ਸਾਜਨ ਮੁੰਡਾ ਕੱਢੀ ਉੱਪਰ ਕੱਢੀ ਕੋਲ
ਬੰਨ ਹੋ ਗਿਆ ਬਾਈ। ਕਿਆ ਬੰਨਣਾ ਆਪਾਂ ਨੇ ਇਹ ਮੈਂ
ਡਿਸਟ੍ਰੀਬਿਊਟਰ
ਇਹ ਤੇਰਾ ਅੱਛਾ
ਜਿੰਨਾ ਜਾਂਦਾ ਸਾਰਾ ਕਰ ਦੇ
ਟਾਈਟ ਕਰ ਲੈਣਾ। ਲੋ ਜੀ ਭਾਈ, ਸਿਖਾਤਾ ਬਾਈ ਨੇ,
ਚੱਕਤਾ ਕੰਮ ਭਾਈ, ਐਨ ਸੁੱਧ ਚੱਲੇ, ਬਰਕਤਾਂ ਪਾਵੇ ਮਹਾਰਾਜ। ਕੰਮ ਤਾਂ ਔਖਾ ਨਹੀਂ ਹੈਗਾ ਬਹੁਤਾ, ਸਾਡਾ ਬੰਦਾ
ਨਾ ਨਾ,
ਕੁਝ ਵੀ ਨਹੀਂ,
ਸਮਝਣ ਵਾਲਾ ਹੈ ਨਹੀਂ।
ਵੀ ਨਹੀਂ ਹੈਗਾ, ਜੋ ਕਰਨਾ ਇਹਨੇ ਕਰਨਾ।
ਸੌਖਾ ਸੌਖਾ ਹੀ ਆ। ਮੈਂ ਸਮਝ ਗਿਆ ਮੈਂ, ਹੋਰ ਕਿਆ।
ਹੋਰ
ਇੱਥੇ ਤੇ ਲੈਵਲ ਵਨ ਹੋ ਗਿਆ ਨੇ, ਉੱਥੇ ਸੈੱਟ ਕਰਨਾ ਤੁਹਾਨੂੰ।
ਹਾਂ
ਜੇ ਜ਼ਿਆਦਾ ਲੱਗ ਗਿਆ ਤਾਂ ਕਰ ਲਾ ਇਹ ਉੱਪਰ ਬਸ,
ਘੱਟ ਵੱਧ ਹੋਇਆ ਉਹ ਆਪ ਦੇਖਣਾ।
ਬਸ
ਹਾਂ ਹਾਂ, ਦੂਏ ਗੇਟ ਨੂੰ ਫਿਰ ਚੱਕ ਦੇ ਉੱਥੇ ਤੇ
ਹੋਰ ਕੀ ਹੈ। ਉਹ ਜਿੱਥੋਂ ਜ਼ਿਆਦਾ ਚੱਕ
ਉਹ ਉਹ ਬਾਕੀ ਉਹਨੇ ਚੱਕ ਦੇਣਾ ਹੁਣ।
ਇੱਕ ਤਾਂ ਰਿਮੋਟ ਦਾ ਬੰਦ ਨਹੀਂ ਆਪਾਂ ਲਿਖ ਕੇ ਨੂੰ।
ਬਸ ਕਰ ਦੇਣਾ।
ਆ ਗੱਲਾਂ
ਆਹ ਗੱਲਾਂ ਇਹ ਬਾਤਾਂ ਹੈ।
ਇਹਦਾ ਹੱਥ ਇਹਦਾ ਹੱਥ ਉਹਦਾ ਇਹਦਾ ਆਪਾਂ ਨੂੰ ਮਤਲਬ ਸਮਝ ਆ ਗਿਆ। ਜਿਹੜਾ ਪ੍ਰੈਕਟੀਕਲ ਹੋਣਾ ਨਾ, ਉਹ ਚਲਾ ਕੇ ਹੀ ਹੋਣਾ ਇੱਥੇ, ਜਿੰਨਾ ਮਰਜ਼ੀ ਦਿਮਾਗ ਨਾਲ ਸਮਝਾ ਲਾ ਤੂੰ।
ਹਾਂ,
ਇੱਕ ਦਿਹਾੜੀ ਲੱਗਿਆ ਸਾਰਾ ਪਤਾ ਲੱਗ ਜਾਣਾ।
ਉਹ ਹੁਣ ਗੱਡੀ ਨੂੰ ਐ ਕਹਿੰਦੇ ਆ, ਕਲੱਚ ਦੱਬ ਕੇ ਗੇਅਰ ਪਾ ਕੇ ਛੱਡ ਦੋ, ਉਹ ਚਲਾਇਆ ਨਹੀਂ ਪਤਾ ਲੱਗ।
ਹਾਂ ਵਿੱਚ ਹਾਂ ਉਹ ਪਾਊਡਰ ਆ ਗਿਆ, ਪਾਊਡਰ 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 ਆ ਗਿਆ, ਪਾਊਡਰ ਪਾਊਡਰ ਭਾਈ।
ਉਹ ਭਰ ਗਿਆ।
ਖੇਤ ਉੱਚਾ ਨਹੀਂ ਮਾਂ ਆ ਦੇਖ, ਆਹ ਹੁਣ ਇਹ ਜਿੱਥੇ ਆ ਜਿੱਥੇ ਆਪਾਂ ਨੇ ਬੰਨਿਆ ਵਾ ਹੁਣ ਮੰਨ ਲਾ ਉਹ ਚੱਲ ਰਿਹਾ ਇਹ।
ਆਹ ਉੱਚਾ ਉਰੇ ਉੱਥੇ ਭਰ ਗਿਆ। ਸਾਗਰ ਜਾਓ ਭਾਈ, ਸਾਗਰ ਦੀ ਰੋਟੀ। ਵਾਹ ਸਾਗਰ ਗਏ ਨਹੀਂ ਫਿਰਦਾ।
ਸਾਗਰ ਦੀ ਵੋਟੀ ਘਰੇ ਆ,
ਉਹਦੇ ਹੱਥ 'ਚ ਹੋ ਗਿਆ, ਕਿਆ ਕਰਿਆ ਉਹਨੇ? ਹੇਠਾਂ ਕਰਿਆ, ਉੱਪਰ ਕਰਿਆ?
ਕਿਨੇ ਉੱਪਰ ਕਰੂਗਾ ਇਹਦਾ?
ਹੇਠਾਂ ਕਰਿਆ ਹੁਣ ਉਹਨੇ, ਯਾਨੀ ਕਿ ਉੱਪਰ ਚੱਕੂਗਾ ਮਾੜਾ ਜਿਹਾ ਇਹ।
ਉੱਪਰ ਚੱਕੂਗਾ ਜ਼ਿਆਦਾ ਲੱਗਦਾ।
ਆਹੋ ਉੱਪਰ ਚੱਕੂਗਾ। ਇੱਥੇ ਆਇਆ ਹੁਣ, ਆਹ ਹੁਣ ਤੱਕ ਉੱਚੀ ਵੀ ਦੇਗਾ, ਤੈਨੂੰ ਵੀ ਪਤਾ ਲੱਗਦਾ ਇੱਕੜਾ ਵੀ ਜ਼ਿਆਦਾ ਭਰਦਾ।
ਹਾਂ, ਜ਼ਿਆਦਾ ਜ਼ਿਆਦਾ ਲੱਗਦਾ। ਹਾਂ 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 ਉਹ ਇੱਥੇ ਖੜਾ ਵਾ ਆ ਵੀ ਬਹੁਤ ਨੀਵਾਂ ਚੱਕਰ ਦਾ, ਆਹ ਲੈਵਲ ਉਹਦੇ ਬਣਾ ਲਿਆ
ਹੂੰ
ਆਹੋ, ਆ ਇੱਥੇ ਖੜਾ ਦਾ ਉਹ ਖੇਤ ਉੱਚਾ ਏ।
ਉਹਨੇ। ਹਾਂ, ਖੇਤ ਉੱਚਾ ਏ, ਉਹ ਹੇਠਾਂ ਕਰ ਲਿਆ ਨਾ, ਉੱਪਰ ਚੱਕ ਲਿਆ ਡਿਸਟ੍ਰੀਬਿਊਟਰ ਨਾਲ।
ਹੂੰ ਉਹ ਨਹੀਂ ਛੇੜਨਾ ਬਸ ਹੁਣ।
ਹਾਂ, ਇਹ ਤਾਂ ਬਾਬਾ ਬੰਨ ਹੋ ਗਿਆ। ਹਾਂ, ਦੋਹਾਂ ਇੱਕ ਉਹਦੇ ਲਾਈਟ ਆ, ਹਰੀ ਲਾਈਟ ਦੋਹਾਂ ਪਾਸੇ ਹਰੀ ਆ ਗਈ।
ਹਾਂ
ਹਾਂ, ਮੈਂ ਤੇਰੇ ਲੇਜ਼ਰ ਨਾਲ ਮੈਚ ਹੋ ਗਿਆ, ਫਿਰ ਲੈਵਲ ਕਰੀ ਜਾਣਾ ਇਹਨੇ।
ਹਾਂ ਹੂੰ
ਕੌਣ ਉਹ ਚੱਲ ਕਿਤੇ ਤਾਂ ਮੈਂ ਹੀ ਸਿਖਾਣਾ ਇਹਨੂੰ ਇਹਨਾਂ ਦਾ।
ਰੱਸੀ ਆ, ਰੱਸੀ ਜਾਂਦਾ ਯਾਰ।
ਅਸੀਂ ਕੀ ਕਰਨੀ ਆ?
ਉਹ ਹਿੱਲੀ ਜਾਂਦਾ। ਡਿਸਟ੍ਰੀਬਿਊਟਰ ਕੱਢਣਾ ਪੈਂਦਾ ਇਹਦਾ।
ਡਿਸਟ੍ਰੀਬਿਊਟਰ ਸੇ ਡਿਸਟ੍ਰੀਬਿਊਟਰ ਭਾਈ
ਸਾਹਿਬ ਜੋਤ ਵੀ ਲਾ ਗਿਆ
ਹਰਸ਼ ਵੀ ਆਇਆ ਹੀ ਨਹੀਂ ਹੈਗਾ
ਹੈਂ।
ਉਹਨੇ ਆਪੇ ਦੇਖਣਾ।
ਹੈ।
ਇਹਦਾ ਇਹਦਾ ਮੰਨ ਲਾ ਵੀ ਉਹ ਪੜ੍ਹਾਈ ਆ ਵੀ ਹੁੰਦੇ ਨੇ, ਆਪਾਂ ਹੱਥਾਂ ਨਾਲ ਮੰਨ ਲਾ ਕਰਦੇ ਹੁੰਦੇ ਆਪਾਂ, ਹੋਮਵਰਕ ਕਰਦੇ ਹੁੰਦੇ ਆ, ਉਹ ਚੀਜ਼ ਹੈ।
ਬਾਈ ਦੇ ਹਾਂ, ਪਰ ਆਉਂਦਾ ਆਉਂਦਾ।
ਆਉਂਦਾ ਉਹ ਬੱਥਾ ਗਿਆ ਗੁਰਦੁਆਰੇ।
ਪਹਿਲਾਂ ਤੈਨੂੰ ਡੀਕੀ ਗਿਆ, ਹੁਣ ਫਿਰ ਉਹ ਭੱਜ ਗਿਆ, ਹੁਣ ਤੂੰ ਉਹਨੂੰ ਡੀਕੀ ਜਾ।
ਪਾਰਟੀ ਅੱਜ ਗਈ ਤੇਰੀ, ਪਾਰਟੀ ਨਹੀਂ ਵਜਾਂਦਾ ਤੂੰ, ਪਾਰਟੀ ਪੰਜਾ ਹੁਣ ਅੱਜ ਤੇ।
ਲੈ ਲੈ ਲੈ, ਐਨੇ ਬੰਦੇ ਹੋਰ ਵੀ ਜਾਣੇ ਨਾਲ।
ਅੱਛਾ
ਫੇਰ ਤਾਂ ਠੀਕ ਆ, ਫੇਰ ਤਾਂ ਤੈਨੂੰ ਡੀਕ ਲੂੰਗੇ।
ਲੋ ਜੀ, ਵੀ ਇਸ ਤੱਕ ਸਾਫ ਲਾਇਆ ਵੀ ਠੀਕ ਹੈ ਕੰਮ, ਉਹਦਾ ਔਖਾ ਨਹੀਂ ਹੈਗਾ।
ਲੋ ਜੀ,
ਹੈ ਮੈਂ
ਸਭ ਕੁਝ ਠੀਕ ਹੈ, ਠੀਕ ਆ। ਹਾਂ, ਸਭ ਕੁਝ ਸੌਖਾ ਏ।
ਜੇ ਨਹੀਂ ਕਰਨਾ ਸਭ ਕੁਝ ਔਖਾ ਏ, ਜੇ ਕਰਨਾ ਹੋਵੇ ਕੁਝ ਵੀ ਨਹੀਂ ਔਖਾ।
ਇਹ ਤਾਂ ਤੇਰੇ ਸਿੱਖਣੇ ਪਰ ਆ ਹੁਣ।
ਉਹ ਲੋਕ ਜਹਾਜ਼ ਚਲਾ ਲੈਂਦੇ,
ਹਾਂ,
ਦੱਸ ਹੈ ਲੋਕਾਂ ਦਾ ਇਹ ਜਹਾਜ਼ ਦੱਸ, ਉਹ ਸਿੱਧਾ ਪੁੱਠਾ ਜਹਾਜ਼ ਲਈ ਜਾਂਦੇ ਲੋਕ ਤਾਂ।
ਉਹ ਲੋਕ ਜਹਾਜ਼ ਖਿੱਚੀ ਫਿਰਦੇ।
ਨਾਲੇ ਉਹਦਾ ਤਾਂ ਗਿਰਨੇ ਦਾ ਖਤਰਾ, ਇਹਦਾ ਕੋਈ ਖਤਰਾ ਵੀ ਨਹੀਂ।
ਹਾਂ,
ਇਹ ਤਾਂ ਹੈ ਧਰਤੀ ਪਰ।
ਆਈ ਹੈ ਹੈੜਾ ਵਾਦੂ ਖੇਚ।
ਉਹ
ਬਾਈ ਵਾਹ,
ਦੋ ਢਾਈ ਸੌ ਬੰਦੇ ਦੀ ਜਾਨ ਰਿਸਕ ਲੈਂਦਾ।
ਹੂੰ
ਇਹ ਹੈੜਾ ਪਾਉ।
ਸਿਆਣੀ ਗੱਲ ਕਰੀਏ। ਨਹੀਂ ਹੈ, ਮੈਂ ਹਿਸਾਬ ਲਾਇਆ ਠੀਕ ਹੈ, ਕੰਮ ਬਹੁਤ ਔਖਾ ਨਹੀਂਗਾ।
ਹਾਂ,
ਠੀਕ ਆ,
ਉਹਦਾ ਲੇਜ਼ਰ ਦਾ ਕੰਮ ਆ, ਬਸ ਤੈਂ ਸਮਝਣਾ ਵੀ ਲੇਜ਼ਰ ਦੇ
ਉਹ ਜਦ ਪਤਾ
ਇਹਦਾ ਬੰਦੇ ਦਾ ਆਪਣਾ ਦਿਮਾਗ ਵੀ ਆ।
ਕੰਮ ਕਿੱਕਣਾ ਲੈਣਾ।
ਜਿੱਥੇ ਹੁਣ ਤੇਰਾ ਮੰਨ ਲਾ ਜ਼ਿਆਦਾ ਉੱਚਾ ਖੇਤ ਆ, ਉੱਥੇ ਉਹਨੂੰ ਬਾਰ-ਬਾਰ ਨਿਕਲਣਾ ਉੱਚਾ ਜਾ ਕੇ ਵੀ ਹੌਲੀ ਮਿੱਟੀ ਜਾਊਗੀ ਉੱਥੇ।
ਹਾਂ ਹੂੰ
ਜਿੱਥੇ ਜਿੱਥੇ ਦਾ ਨੀਵਾਂ ਏ, ਜਿੱਥੇ
ਉਹ ਤਾਂ ਹੈ ਤਾਂ ਹੀ ਨਾ
ਸਮਝ ਗਿਆ ਗੱਗਾ,
ਨੀਵਾਂ ਏ, ਉੱਥੇ ਅੱਗੇ ਮਿੱਟੀ ਗਿਰਨੀ ਜਾ ਕੇ।
ਉੱਥੇ ਨਾ ਚਲਾਉਣਾ ਨਾ ਆਪਣਾ ਟਰੈਕਟਰ ਦੂਆ ਲਾ ਲਓ,
ਗੱਗਾ ਸਮਝ ਗਿਆ ਬਾਈ, ਗੱਗਾ
ਹੈਂ,
ਦੂਆ ਲਾ ਲਓ ਟਰੈਕਟਰ ਜਿੱਥੇ ਜ਼ਿਆਦਾ
ਹਾਂ
ਹਾਂ ਹਾਂ,
ਨੀਵਾਂ ਹੈ।
ਹਾਂ, ਉਨਾ ਹੀ ਆ, ਟਾਈਮ ਘੱਟ ਲੱਗੂਗਾ।
ਉਹ ਜਿੱਕਣਾ ਹੁਣ ਡੌਲਾਂ ਉੱਚੀਆਂ ਹੈ ਨਾ।
ਇਹ ਗੇੜੇ ਲਾ ਕੇ ਪਹਿਲਾਂ ਦੇਖਣਾ ਵੀ ਕਿੱਥੇ ਨੀਵਾਂ ਕਿੱਥੇ ਉੱਚਾ, ਉਹ ਤੈਨੂੰ ਦੱਸ ਦੇਣਾ ਪਿਓ ਨਾ।
ਹਾਂ ਹਾਂ ਹਾਂ, ਇਹ ਨਾ ਸਾਰੇ ਖੁੰਝਿਆਂ 'ਚ ਪਹਿਲਾਂ ਘੁਮਾਉਣਾ,
ਉਹ ਫਿਰ ਇਹ ਡਰਾਈਵਰ ਦਾ ਕੰਮ, ਬਾਕੀ ਕੰਮ ਡਰਾਈਵਰ ਦਾ ਵੀ ਕਿੱਥੇ ਜਾ ਕੇ ਕਿੱਥੇ ਗੇਰਨੀ ਆ।
ਇਹਨਾਂ ਸਾਰੇ ਖੁੰਝਿਆਂ 'ਚ ਗੇੜਾ ਦੇਣਾ ਪਹਿਲਾਂ,
ਐਂ ਤਾਂ ਹੈੜਾ ਪਾਉਣੀ ਤਾਂ ਹੈੜਾ ਪੈ ਜੂਗੇ ਫਿਰ।
ਤਾਂ ਹੀ ਤਾਂ ਸਾਰੇ ਖੂੰਜੇ ਬਣਾ ਦਿੰਦੇ ਉਹਨੇ, ਪਤਾ ਲੱਗ ਜਾਂਦਾ ਖੇਤ ਦੀ
ਹਾਂ,
ਆ ਕਿੱਥੇ ਉੱਚਾ ਕਿੱਥੇ ਨੀਵਾਂ।
ਕਿੱਥੇ ਖੇਤ ਦਾ ਕਿਆ ਕੁਛ ਆ।
ਬਾਕੀ ਬਾਈ ਸਾਡੇ ਦਰਸ਼ਕਾਂ ਨੇ ਦੱਸ ਦੇਣਾ ਸਾਨੂੰ ਬਾਕੀ ਗੱਲਾਂ।
ਬਾਕੀ ਬਾਈ ਸਾਗਰ ਨਾਲ ਹੀ ਦੱਸੂਗੇ।
ਉਹ ਡਿਸਟ੍ਰੀਬਿਊਟਰ ਹਿਲਦਾ
ਉਹ ਹਿੱਲ ਗਈ ਜੇ ਉਹਦਾ ਹਿੱਲ ਗਏ ਜੇ।
ਬਾਕੀ ਬਾਈ ਸਾਗਰ ਨਾਲ ਹੀ ਦੱਸੂਗੇ।
ਸਾਗਰ
ਆ ਕੇ ਦੱਸ ਬਾਈ ਬਹੁਤ।
ਉਹ ਸਾਗਰ
ਉਹ ਸਾਗਰ ਆ
ਉਹ ਬੋਟੀ ਨੇ ਸਿੱਖੀ ਹੈ ਕਿ ਇੰਡੀਕਾ ਕਿ ਨਹੀਂ? ਉਹ
ਸਾਗਰ ਦੀ ਜਾਂਦੀ
ਹਰ ਬੋਨਸਾਂ ਕਰਾਇਆ ਤਾਂ ਯਾਰ, ਬੋਨਸਾਂ ਕਰਾਇਆ ਮੈਂ ਕਹਤਾ।
ਹੈ ਹਾਂ,
ਇਹ ਇੰਡੀਕਾ ਸਿੱਖੀ ਕਿ ਨਹੀਂ ਕਹਿੰਦਾ?
ਲੈ ਬਾਈ ਲੈ, ਹੁਣ ਪੈ ਗਿਆ ਫਰਕ ਪਹਿਲਾਂ ਨੀਮਾ ਦਾ, ਪਹਿਲਾਂ ਆਹ ਆਹ ਤਾਂ ਲੈਵਲ ਨੀਮਾ ਦਾ, ਹੁਣ ਆਰਾਮ ਨਾਲ ਚੱਲਦਾ, ਉਹ ਮਿੱਟੀ ਭਰੀ ਜਾਂਦਾ, ਗੇਰੀ ਜਾਂਦਾ ਤੈਨੂੰ।
ਚੱਲਦਾ
ਆ ਕੇ ਦੇਖ ਲਓ, ਉੱਧਰ ਦੇਖੋ ਮਿੱਟੀ ਗਿਰ ਰਹੀ ਹੈ, ਸਾਰੀ ਮਿੱਟੀ ਉੱਧਰ ਪੈ ਗਈ।
ਪਾਊਡਰ ਫੇਰ ਆ ਗਿਆ, ਇਹ ਲੈ ਪਾਊਡਰ। ਓਹੋ ਹੋ ਹੋ ਹੈ, ਉੱਪਰ ਜਾ ਹੋ ਗਿਆ ਆ ਨੀਮਾ ਇਹ ਦਾ ਦੇਖ, ਉੱਥੇ ਤਾਂ ਪੂਰਾ ਲਿਆ ਭਰ ਕੇ ਇਹ, ਮਤਲਬ ਉਹ ਉੱਚਾ ਤੇਰਾ ਏਰੀਆ ਆ ਨੀਮਾ ਹੈ, ਸਮਝ ਗਿਆ ਬਾਤ ਅੱਜ। ਬਾਕੀ ਅੱਜ ਇਹਦਾ ਦੋ ਤਿੰਨ ਘੰਟੇ ਲਾਉਂਗਾ ਕਿਸੇ ਮੈਂ ਤਾਂ ਪਤਾ ਲੱਗਣਾ ਕਿਆ ਚੱਲਦਾ।
ਹਾਂ, ਬਾਹਰ ਸ਼ਾਮ ਸੇ ਇਹਦੇ ਪਰ ਆ, ਇਹਦੇ ਪਰ ਡਰਾਈਵਿੰਗ ਸਿੱਖਣੀ ਹੁਣ ਆਈ ਨਹੀਂ। ਹਾਂ,
ਚੱਲ ਇੰਨਾ ਤਾਂ ਹੁੰਦਾ ਹੀ ਨਵੀਂ ਚੀਜ਼ ਦਾ, ਹੁਣ ਕਿਆ ਪਤਾ, ਜੇ ਕੰਮ ਕਰੂੰਗੇ ਤਾਂ ਹੀ ਆਊਗਾ।
ਬਿੰਦਰ ਆਏਗਾ ਗੱਲ ਤਾਂ ਦਿਮਾਗ।
ਹਾਂ ਹੈਗਾ ਡਰਾਈਵਰ ਤਕੜਾ, ਉਹਨੇ ਆਪੇ ਕਰੀ ਜਾਣਾ ਰੋਟ।
ਆ
ਡਰਾਈਵਰ ਤੇ ਬੁਆ ਤਕੜਾ ਬੰਦਾ, ਇਹੋ ਜਿਹੀ ਗੱਲ ਨਹੀਂ।
ਹਾਂ,
ਆਦੇ ਹੱਥ ਰੱਖੇ ਤੇ ਨਹੀਂ ਮੈਂ ਉਰੇ ਦੱਸਦਾ, ਖਾਲੀ ਖਾਲੀ ਗਿਆ ਨਾ।
ਆ ਦਾਦਾ
ਉਰੇ ਪਾਣੀ ਖੜਦਾ ਕਿ ਮਰੀ ਨਹੀਂ ਕਣਕ ਉਰੇ, ਇੱਥੇ ਕਣਕ ਮਰੀ ਸੀ।
ਹਾਂ ਉਰੇ ਹੁਣ ਇੱਥੇ ਇੱਧਰ ਤੇ ਮਿੱਟੀ ਚੱਕ ਕੇ ਇੱਧਰ ਆਉਣੀ ਹੁਣ। ਇਹ ਇਹ ਕੰਮ ਡਰਾਈਵਰ ਦਾ
ਤੂੰ ਨਾ ਕਨੈਕਟਰ ਵੀ ਰੱਖਣਾ ਪਏਗਾ
ਰੱਖਣਾ ਪੈਣਾ।
ਤੇਰੇ ਸੀਟੀ ਮਾਰਤੀ।
ਇਹਦਾ ਦੋ ਤਿੰਨ ਗੇੜੇ ਪਤਾ ਲੱਗ ਜਾਂਦਾ ਐ ਮਾਰ ਕੇ ਵੀ ਕਿੱਥੇ ਗਿਆ ਕਿੱਥੇ ਗਿਆ ਖੇਤ ਦਾ।
ਇਹ ਤਾਂ ਆਪਾਂ ਨੂੰ ਦੇਖਦਾ ਕਿੱਥੇ ਉੱਚਾ ਹੋਣਾ, ਡੌਲਾਂ ਬੱਸਾਂ ਵੀ ਹੈ ਨਾ।
ਹਾਂ ਆ ਉੱਚਾ ਚ ਉਹ ਭੇਜ ਦੇ ਮਰ ਜਾ, ਸਿੱਖ ਲੂਗਾ, ਨਹੀਂ ਔਖਾ ਫਿਰ ਛੁੱਟ ਗਿਆ ਨਹੀਂ।
ਉਹ ਭੇਜਾ ਮੈਂ ਹਸਵੀਰ ਨੂੰ ਭੇਜਾ ਮਾੜਾ ਜਿਹਾ। ਹੋਰ।
ਹੈ ਕਿੱਥੇ ਆ ਉਹ? ਕੋਈ ਦੋ ਸਾਹਿਬ ਆ ਹੋਏ ਆ ਭਾਈ।
ਲਓ ਜੀ ਹੁਣ ਹੁਣ ਕੋਚ ਸਾਹਿਬ ਮੂਹਰੇ ਹੋ ਗਏ।
ਉਹ ਲੇਸਰ ਖੜਾ ਕਹਿੰਦਾ, ਉਹ ਖੜਾ ਕਹਿੰਦਾ।
ਚੱਲ ਬਾਈ ਚੱਲ। ਲੋ ਜੀ, ਡਰਾਈਵਰ ਹੋ ਗਿਆ ਚੇਂਜ।
ਡਰਾਈਵਰ ਆ ਬੈਠਾ ਚਿੱਟੇ ਕੱਪੜੇ ਪਾ ਕੇ।
ਚਾਚਾ ਜੀ ਬੰਦੇ ਨੂੰ ਕਹਿੰਦਾ ਪੂਰਾ ਹਾਂਜੀ ਲੱਗ ਗਈ ਸਮਝ।
ਕਹਿੰਦੇ ਇੱਕ ਬੰਦਾ ਸਿਖਾਤਾ ਪੂਰਾ।
ਹਾਂ ਹਾਂ, ਸਮਝ ਲੱਗ ਗਈ, ਸੌਖਾ ਹੀ ਹੈ।
ਹਾਂ ਬਾਈ, ਸੌਖਾ ਹੀ ਕੰਮ ਆ, ਔਖਾ ਨਹੀਂ ਪਤਾ।
ਕਿਆ ਸੌਖਾ ਦਾ ਸਾਨੂੰ ਵੀ ਦੱਸ ਦੇ।
ਉਹ ਫਿਰ ਲੱਗੂਗਾ ਯਾਰ, ਜਿਵੇਂ ਜੇ ਬੰਦਾ ਚੱਲੀ ਜਾਣਾ, ਉਹ ਕਰਪੈਨਾ ਭੈਣ ਚੋ ਜਿਹੜੇ ਜਹਾਜ਼ ਚਲਾਈ ਫਿਰਦੇ
ਜਾਂ ਮੈਂ ਚਲਾ ਕੇ ਦੱਸ ਦੂੰਗਾ ਤੁਹਾਨੂੰ ਬਾਅਦ ਚ ਬਸ।
ਉਹ ਬਾਈ
ਲੋਕ
ਆ ਤੂੰ ਪਾ ਲੈ ਗਿਆ।
ਪਤਾ ਕੰਮ ਕਰਕੇ ਤਜਰਬਾ ਆਉਂਦਾ, ਬਹਿ ਕੇ ਤਜਰਬਾ ਨਹੀਂ ਆਉਂਦਾ ਹੁੰਦਾ ਵੀ ਉਰੇ
ਕਰਕੇ।
ਉਹ ਇਹਦਾ ਤਾਂ ਕੰਮ
ਬਹਿ ਕੇ ਚੱਲਿਓ ਨਹੀਂ।
ਹੁਣ ਚਾਰ ਗੇੜਿਆਂ ਜਾਣੇ।
ਇਹਨਾਂ ਦਾ ਤੈਨੂੰ ਦੱਸਣਾ ਵੀ ਇੱਥੇ ਉੱਚਾ ਇੱਥੇ ਨੀਵਾਂ, ਉਹਦਾ ਡਰਾਈਵਰ ਦਾ ਕੰਮ ਬਾਕੀ ਸੈੱਟ ਕਰਨਾ ਤਾਂ।
ਹਾਂ ਹਾਂ ਯਾਰ ਕੁਛ ਨਹੀਂ ਉਹਨੇ
ਉਹਨੇ ਉਹਨੇ ਸਿਗਨਲ ਦੇਣਾ ਵੀ ਇੱਥੇ ਆ, ਉੱਥੇ ਆ।
ਹਾਂ, ਉਹਨਾਂ ਦੱਸਣਾ ਵੀ ਯਾਰ ਉੱਚਾ ਨਹੀਂ ਆ ਭਾਈ ਆਹ ਆਪਣਾ।
ਬਾਈ ਨੇ ਤੈਨੂੰ ਐਨ ਵਿਸਤਾਰ ਚ ਸਮਝਾਤਾ, ਮੈਂ ਤੈਨੂੰ ਜਿਹੜੀ ਸ਼ਾਰਟ ਸ਼ਾਰਟ ਲਾਈਨ ਹੁੰਦੀ ਆ ਆਪਣੀ ਪੰਜਾਬੀਆਂ ਦੀ ਉਹ ਚ ਸਮਝਾ ਦੇਣਾ ਬਸ।
ਦੱਸ ਸਮਝਾ ਫਿਰ।
ਉਹਨੇ ਸਮਝਾਊਗਾ, ਦਛਣਾ ਮੰਗਦਾ ਹੋਣਾ, ਦਛਣਾ ਇਹ
ਸਮਝਾਉਂਗਾ ਟਰੈਕਟਰ ਉਹਨੂੰ ਸਮਝਾ ਲੈਣ ਦੇ।
ਹੈਂ,
ਜਿਹੜਾ ਪਿੰਡ ਦਾ ਦਛਣਾ ਮੰਗਦਾ ਹੋਣਾ ਇਹ।
ਆ ਪਲਾਸ ਲਿਆ ਤੇ ਨੱਕ ਬੰਦ ਪਲਾਸ ਨਾ ਇਹਦਾ।
ਮੰਗਦਾ ਹੁਣ
ਓਏ ਬੇਇੱਜ਼ਤੀ ਹੋ ਕਰੀ ਜਾਂਦੇ ਮੇਰੀ ਬਾ। ਠੀਕ ਆ ਫਿਰ ਆਪਣਾ ਕਰ ਲੋ। ਆ ਆ
ਇਹ ਸਟਾਫ ਦੀ ਫੀਸ ਮੰਗਦਾ ਬਾਈ।
ਉਹ ਇਹਨੂੰ ਇਹਨੂੰ ਪਤਾ ਕੇ ਰੱਖੋ, ਇੱਥੇ ਲੋੜ ਪੈਣੀ
ਬੇਇੱਜ਼ਤੀ ਪਰੇ ਹੋਏ ਪਏ ਸਾਰੇ।
ਆ ਗਿਆ ਤਾਂ ਅਰਜੀ ਵੀ ਇਸ ਮੈਂ ਕਿਹਾ ਜਗ੍ਹਾ
ਇਹਦੀ।
ਤੈਨੂੰ ਇੰਨੀ ਤੈਨੂੰ ਇੰਨੀ ਗੱਲ ਦੱਸਤੀ ਚਾਚੇ,
ਬਾਈ ਦਾ ਘੰਟਾ ਉਰੇ,
ਕੰਮ ਦੇ ਹੁੰਦੇ ਆ।
ਹਾਂ
ਬਾਈ ਦਾ ਸਮਝਾਇਆ ਦੇਖ ਲਈ ਬਾਈ ਤੇ ਸਿੱਖ ਲਿਆ ਨਾ ਬਾਈ ਤੇ,
ਹਾਂ
ਫਰਕ ਤਾਂ ਪੈਂਦਾ। ਹਾਂ
ਜਿੰਨਾ ਤੂੰ ਸਿੱਖਿਆ ਇੰਨਾ ਤੂੰ ਕਰ ਲਿਆ ਨਾ।
ਬਾਈ ਦੇ ਦਸ ਮਿੰਟ, ਇਹਦਾ ਸਾਲ ਬਰਾਬਰ ਹੈ
ਇੱਕ ਬਰਾਬਰ ਆ ਜਮਾ।
ਬਰਾਬਰ ਹੈ।
ਬਾਈ ਬਾਈ ਚਾਚੇ ਤੈਨੂੰ ਮੈਂ ਇੱਕ ਗੱਲ ਕਹਿਣਾ, ਅੰਕਲ ਤੈਨੂੰ ਵੀ ਪਤਾ ਹੀ ਆ, ਜਿਹੜਾ ਬੰਦੇ ਨੇ ਕੰਮ ਕਰਿਆ ਵੇ ਉਹਨੇ ਤਜਰਬਾ ਆਪ ਨਹੀਂ ਕਰਿਆ ਵੇ ਕੰਮ ਦਾ,
ਉਹ ਪਤਾ
ਠੀਕ ਆ, ਕੰਪਨੀ ਸਮਝਾਇਆ।
ਉਹਨੂੰ ਤਾਂ ਕੰਪਨੀ ਨੇ ਸਮਝਾਇਆ ਬਈ ਆ ਕੱਲਾ।
ਹਾਂ ਹਾਂ,
ਜਿਹੜਾ ਖੇਤ 'ਚ ਵੜ ਕੇ ਕਰਦਾ ਨਾ ਬੰਦਾ
ਇਹ ਤਾਂ ਹੈਗਾ।
ਇਹਦਾ ਬਾਈ।
ਉਹਨੂੰ ਪਤਾ।
ਇਹਦਾ ਹੈ ਉਹ ਹੈ
ਇਹਦਾ ਮੈਂ ਪਹਿਲਾਂ ਵੀ ਕਿਹਾ ਵੀ ਡਰਾਈਵਰ ਦਾ ਕੰਮ ਡਰਾਈਵਰ ਦਾ। ਇਹਦਾ ਟੈਕਨੀਕਲ ਪੁਆਇੰਟ ਦੱਸ ਤੇ।
ਮੈਂ ਆਪਣੇ ਹੱਥੀ ਹੱਥੀ ਸਿੱਖਿਆ ਪਿਆ, ਮੈਂ ਕਿਸੇ ਤੇ ਨਾ ਕਿਸੇ ਸੁਣ ਲੱਤਾ ਨਾ ਕਿਸੇ ਕੋਲ।
ਚਾਚੇ, ਇਹਨੂੰ ਪਨੀਰ ਦੇ ਪਕੌੜੇ ਖਿਲਾ ਲਿਆ ਕੇ,
ਨਹੀਂ
ਬੜਾ ਪਨੀਰ ਦੇ ਪਕੌੜੇ
ਠੀਕ ਆ, ਬੰਦਾ
ਪਨੀਰ ਦੇ
ਮੰਗਦਾ ਹੋਰ
ਲੋਟ ਰੱਖ
ਪਕੌੜੇ ਨਹੀਂ, ਨਾ ਨਾ ਲੇਜ਼ਰ ਮਾਲਾ ਚੱਲਣਾ ਬਾਈ, ਮਾਲਾ 'ਚ ਮਾਲਾ 'ਚ ਲੇਜ਼ਰ ਚੱਲਣਾ, ਬੇਇੱਜ਼ਤੀ ਥੋੜੀ
ਇਹ ਤਾਂ ਹੀ ਬੋਲੀ ਜਾਂਦਾ, ਪਨੀਰ ਦੇ ਪਕੌੜੇ ਮੰਗਦਾ।
ਨਾ ਨਾ ਬਾਈ, ਬਾਹਰ ਵੀ ਚੱਲਣਾ ਹੈ,
ਕਰਾਉਣ ਦੇਣੀ। ਵੀਡੀਓ 'ਚ ਕੱਲੀ ਕੱਲੀ ਤੇਰੇ ਵਰਗਾ ਜਦੇ ਪਾਉਂਦਾ ਉਹ ਕੁੰਜਾ ਨੀਵਾਂ,
ਉਹ ਯਾਰ ਇੱਕ ਗੇੜਾ ਤਾਂ ਹੁਣ ਜਿਹੜਾ ਮਾੜਾ ਮੋਟਾ ਹੈਗਾ ਉਹ ਫਰਕ
ਬਾਈ। ਬਾਹਰ ਵੀ ਜਾਣਾ ਅਸੀਂ।
ਉਹ ਬਾਹਰ ਤਾਂ ਚਲਾ ਦੇਣਾ, ਪਹਿਲਾਂ ਮਾਲਾ 'ਚ ਕੰਮ ਨਿਬੇੜੀਏ।
ਅਸੀਂ ਬਾਹਰ ਵੀ ਚਲਾਉਣਾ।
ਉਹ ਅੱਜ ਇਹਨੂੰ ਖੁਸ਼ ਰੱਖ ਮੜ ਜਾ, ਇਹਨੂੰ ਨਾ ਰੱਖੀ ਮੜ ਜਾ ਹਫਤਾ ਖੰਡ।
ਮਾਲਾ ਦਾ ਕਿੱਥੇ ਆ?
ਹੁਣ ਪਨੀਰ ਦੇ ਪਕੌੜਿਆਂ ਨੂੰ ਕਹਿ ਹੋਰ ਕਰ ਖੁਸ਼ ਰੱਖਾ ਪਊਆ ਪੀੜਾ।
ਮੈਂ ਨਹੀਂ
ਕਿੰਨੀ ਨੂੰ ਲਾਈ
ਲੋ ਬਾਈ, ਤੇ ਫੈਂਟਾ ਲਿਮਕਾ ਤੇ ਭਾਈ ਇਹਨਾਂ ਨੇ ਸਿੱਖ ਲਿਆ।
ਫੈਂਟਾ ਲਿਆ, ਲਿਮਕਾ ਲਿਆ, ਲਿਮਕਾ ਲਿਮਕਾ
ਹੁਣ ਉਸਤਾਦ ਜੀ ਆਏ ਨੇ।
ਉਹ ਸਾਹਮਣੇ ਹੋਏ ਨੇ
ਉਸਤਾਦ ਜੀ, ਸਾਰਾ ਖੇਤ ਉਸਤਾਦ ਜੀ ਲੈਵਲ ਕਰਨਾ
ਘਾਟੇ ਮੈਂ ਹੁਣ ਲਾਈ
ਅੱਜ। ਕਿੰਨੇ ਘੰਟੇ ਲਾਉਂਗੇ? ਆਹ ਦੇਖੋ ਭਾਈ, ਹੁਣ
ਘੰਟੇ ਜ਼ੀਰੋ
ਪਹਿਲਾਂ ਇਹ ਦੇਖੂਗਾ ਮੱਥਾ ਭਾਈ ਜਾ ਕੇ ਉੱਪਰ।
ਮੱਥਾ ਨਹੀਂ ਦੇਖਣਾ।
ਇਹ ਭਾਈ ਇਹ ਦੇਖਦਾ।
ਕੋਈ ਗੱਲ ਨਹੀਂ,
ਲੋਕ ਤਾਂ ਕਹਿੰਦੇ ਵੀ ਇਹ ਮਿਲਾਉਣੀ ਹੈ, ਇਹ ਅੱਖ ਨਾਲ।
ਉਹ ਖੜ ਜਾ ਇੱਕ ਮਿੰਟ।
ਉਹ ਦਰਸ਼ਕ ਬੈਠੇ ਨੇ ਦੇਖਦੇ,
ਦਰਸ਼ਕਾਂ ਨੂੰ ਕੋਈ ਸਮਝ ਨਹੀਂ ਲੱਗਦੀ, ਜਾਨੂੰ ਸਮਝ ਆਉਣ ਲੱਗਦੀ ਕਰਦਾ ਜਾਂਦੀ ਇੱਧਰ ਨੂੰ। ਅਸੀਂ ਫੇਰ ਇੱਧਰ ਨੂੰ ਮੂੰਹ ਘੁਮਾ ਲੈਂਦੇ ਆ।
ਜਾਂ ਗਰਦ ਨਹੀਂ ਆਉਂਦੀ ਫਿਰ ਬੰਦਾ ਜੇ ਡਰਾਈਵਰ ਚੇਂਜ ਕਰਨਾ ਜਾਨੂੰ।
ਜਾਨੂੰ ਕਰਦੀ ਉਧਰ ਹੀ ਡਰਾਈਵਰ ਹੋ ਰਹੇ ਹੁੰਦਾ ਏ, ਉੱਧਰ ਜਾ ਕੇ ਡਰਾਈਵਰ ਬਦਲ ਲੈਂਦੇ ਆ। ਆ ਤੀਜਾ ਡਰਾਈਵਰ ਆ ਹੁਣ।
ਕੋਚ ਸਾਹਿਬ ਹੁਣ ਆਪ ਇਹ ਮੇਨ ਕੋਚ ਸਾਹਿਬ ਮੂਹਰੇ ਹੋ ਗਏ, ਜਿ- ਜਿਨ੍ਹਾਂ ਨੇ ਜਿਨ੍ਹਾਂ ਨੇ ਕੰਮ ਕਰਿਆ ਵਾ ਨਾ।
ਆ ਥੋੜੇ ਹੋ ਜਾਵੇ। ਹਾਂ
ਲੇਜ਼ਰ ਹੱਥ ਦਾ ਬਹੁਤ ਤਕੜਾ ਸਾਹਿਬਜੋਤ ਦਾ, ਟਾਈਮ ਵੀ ਬਹੁਤ ਘੱਟ ਲਾਉਂਦਾ ਇਹ ਕਰਨੇ ਨੂੰ।
ਆਹੋ, ਆਏ ਤਾਂ ਹੈ।
ਕਰਿਆ ਵਾ ਕੰਮ, ਇਹਦਾ ਫਰਕ ਪੈਂਦਾ ਡਰਾਈਵਰ ਦਾ।
ਆਹੋ, ਅੱਧੀ ਕੰਮ ਯਾਰ ਦੱਸਣਾ ਉਹ ਗੱਲ ਵੱਖਰੀ ਹੈ।
ਇਹਦਾ ਬਾਈ ਚਲਾਏ ਤੇ ਹੀ ਪਤਾ ਲੱਗਣਾ।
ਆਏ ਨਹੀਂ ਸਾਡੇ ਵਾਂਗੂ ਐ ਡਿੱਗੀਆਂ ਬੈਠ ਕੇ ਨਹੀਂ ਆਉਣਾ।
ਹਾਂ ਤੇ ਡਿੱਗੀ ਬੈਠਾ ਬਾਈ, ਮੰਮਾ ਡਿੱਗੀ।
ਇਹਦੇ ਪਹਿਲਾਂ ਇਹਦੇ ਪਹਿਲਾਂ ਕੋਈ ਕਮੈਂਟ ਕਰੇ ਆਪੇ ਕਹਿ ਦੋ।
ਓਕੇ ਵੀਰੇ, ਓਕੇ, ਚਲੋ ਬਾਈ ਚਲੋ।
ਚੱਕ ਲੈ।
ਲਓ ਜੀ, ਪਾਰਟੀ ਆਪਣੀ ਆਖਰੀ ਸਟੇਜ 'ਤੇ ਪਹੁੰਚ ਗਈ
ਹੂੰ ਪਾਰਟੀ ਆਖਰੀ ਸਟੇਜ ਤੇ ਸ਼ੁਰੂ ਹੋਈ ਆ।
ਬਈ। ਮਤਲਬ ਪਨੀਰ ਹੁਣ ਸਵੇਰ ਦੀ ਚੱਲਦੀ ਪਾਰਟੀ ਦਾ।
ਤੇ ਸ਼ੁਰੂ ਸ਼ੁਰੂ ਦਾ ਦੁਪਹਿਰੇ ਹੋਈ ਵੀ ਆ।
ਅੱਛਾ ਅੱਛਾ, ਸਾਡੇ ਕਿਹੜੀ ਤੋਂ ਸ਼ੁਰੂ ਹੋਈ ਯਾਰ।
ਹਾਂ
ਲਾਸਟ ਪਨੀਰ ਪਰ ਆਇਆ ਕੰਮ।
ਬਹੁਤ ਬਹੁਤ ਮੁਬਾਰਕਾਂ ਜੀ
ਹਾਂਜੀ,
ਮੁਬਾਰਕਾਂ ਬਾਈ ਬਹੁਤ ਬਹੁਤ।
ਮਲਕੀਤ ਬਾਈ ਨੂੰ, ਬਹੁਤ ਬਹੁਤ ਮੁਬਾਰਕਾਂ ਜੀ।
ਵਾਹ ਵਾਹ ਜੀ ਵਾਹ, ਵਧਾਈਆਂ ਜੀ।
ਹਾਂ ਚੱਕ।
ਫੜ ਜਾ।
ਮੱਕੀ ਦੀ ਭਰੀ ਤੇ ਬਾਲ ਲਿਆ, ਮੈਂ ਮੱਕੀ ਵੱਢਣ ਤੇ ਜਾਣਾ ਹੁਣ।
ਤੁਹਾਡੇ ਤੇ ਵੱਢ ਕੇ ਦੇ ਦੇਣਾ, ਨਾਲੇ ਦੋ ਮੈਂ ਲੈ ਜਾਊਂਗਾ।
ਲੈ ਜਾ ਲੈ ਜਾ,
ਹਾਂ
ਹੋਰ ਤਾਂ ਦਿਖਦੀ ਨਹੀਂ ਕਿਤੇ ਹੁਣ।
ਥੋੜੀ ਖੜੀ ਐ,
ਹਾਂ
ਵਿਚਾਲੇ ਜੇ ਵੱਢਣ ਲਾ ਲਾ, ਬਥੇਰੀਆਂ ਮੱਕੀਆਂ ਖੜੀਆਂ
ਹਾਂ,
ਵਧਾਈਆਂ ਇੰਨੀ ਕੁ ਦੀ ਦਿੰਦੇ ਆ ਭਰੀ ਫੇਰ ਹੋਰ ਪਾਸੇ ਆਏ ਨਹੀਂ, ਵਧਾਈਆਂ ਤਾਂ ਨਹੀਂ ਆਉਂਦੀ ਉਹ।
ਆ।
ਇਹਦਾ ਹੈ
ਭਰੀ ਵਧਾਈਆਂ ਤਾਂ ਨਹੀਂ ਆਉਂਦੀ ਜੀ, ਉਹ ਅਲੱਗ ਚੀਜ਼ ਆ।
ਬਾਕੀ ਬਾਈ ਹੱਥ ਲੱਗੇ ਹੋਏ ਖੋਲਣ।
ਹੁਣ ਜਿਹੜੀ ਤਾਂ ਦੱਸੇ ਇਹਦੇ ਜਿਹੜਾ ਖੱਬਲ ਦਿੰਦਾ।
ਉਹ ਤੁਹਾਨੂੰ ਦਿਖਿਆ ਨਹੀਂ ਨੇੜੇ ਤੇੜੇ, ਬਹੁਤ ਦੂਰ ਤੱਕ ਦੇਖਿਆ।
ਹੈ
ਮੇਰਾ ਖੱਬਲ ਦਿਖਿਆ ਨਹੀਂ, ਬਹੁਤ ਦੂਰ ਤੱਕ ਦੇਖਿਆ। ਜਾ
ਹਾਂ, ਉਹਨੂੰ ਹਾਕ ਮਾਰ ਦੋ।
ਉਹ ਤੈਨੂੰ ਹੀ ਬੁਲਾਉਂਦਾ।
ਬਾਕੀ ਬਈ ਹੱਥ ਲੱਗੇ ਹੋਏ ਖੋਲਣ।
ਉਹ ਪੰਮਾ ਸਰਪੰਚ ਆ ਗਿਆ ਓਏ।
ਬਾਕੀ ਜਿਹੜਾ ਪੰਮਾ ਸਰਪੰਚ ਵੀ ਆ ਗਿਆ, ਇਹ ਹੁਣ ਅਰਸ਼ਵੀਰ ਦੱਸੂਗਾ ਕਿੰਨਾ। ਬਾਕੀ ਵਾਲਾ ਬਿੰਦਰ ਤੂੰ ਦੱਸ ਆ ਗਿਆ ਸਮਝ।
ਹਾਂ ਹਾਂ,
ਪਾਸ ਆ।
ਉਹ ਡੋਲ ਤਾਂ ਡੁੱਬੂ ਨਾ।
ਮੈਂ ਨਾ ਮੈਂ ਸਾਨੂੰ ਬੱਚਾ ਮੈਂ ਅੰਦਰ ਖੜੀਆਂ, ਮੈਂ ਮੈਸਾਂ ਕੱਢੇ ਮੈਂ ਜਾ ਕੇ।
ਮੈਂ ਕੇ ਗਏ ਗਏ ਗਏ
ਹੋਰ ਗਏ ਮੈਸਾਂ ਵੀ ਹੈ, ਗਏ ਵੀ ਹੈ। ਹਾਂ।
ਉਹ ਸਰਪੰਚ ਸਾਹਿਬ ਪਹੁੰਚ ਗਏ ਸਾਡੇ। ਉਹ ਵੀ ਦੇਈ ਆਪ ਦਵਾਈ। ਉਹ ਤਾਂ ਮੱਕੇ ਆਉਣਾ ਗਰਮੀ ਚ। ਉਹ ਕੋਕਾ ਦੇ, ਕੋਕਾ ਕੋਲਾ।
ਇੰਨੇ ਦਾ ਗਲਾਸ ਆ।
ਇਹ ਪੈ ਗਿਆ ਪੈ ਗਿਆ।
ਪੰਮੇ ਬਾਈ ਨੂੰ ਬਾਈ ਠੰਡਾ ਦੇ ਦਿੱਤਾ ਆਪਾਂ ਨੇ ਲਾਲ ਰੰਗ ਦਾ।
ਤੇ ਹਰੀ
ਸੌਸ ਨਹੀਂ ਹੈਗੀ।
ਹੈਗੀਆਂ ਪਈਆਂ।
ਕੱਢ ਕੇ
ਆ ਜਾਣਾ ਇੱਥੇ ਹੀ ਆ ਹੋਰ ਮੰਗਾ ਲੈਣੇ ਤੇ ਯਾਰ, ਕਿੰਨੇ ਕੁ ਪਏ ਆ ਹੋਰ?
ਬਥੇਰਾ।
ਆਹ ਦੋ ਲਫਾਫੇ ਪਏ ਆ।
ਪਾਪਾ
ਹੋਰ ਮੰਗਾ ਲਓ,
ਪਾਈਆਂ ਉਹਨੇ
ਮਿੱਟੀ ਨੇ ਮਿੱਟੀ ਕਰਤਾ ਉਹਦੇ ਲਵੇਰ ਤਾਂ।
ਹੋਰ ਮੰਗਾ ਲਓ।
ਉਹਨੇ ਪਾਈ
ਆ ਗਈ, ਆ ਗਈ।
ਆ ਪਾਈ ਅੰਦਰ ਆਏ ਚਾਚੇ ਨੂੰ ਬਦਲ ਪਹਿਲਾਂ।
ਇੱਕ ਅੱਧਾ ਦਿਨ ਖੜ ਜਾ, ਲਾ ਦਿੰਦੇ ਆ।
ਹਾਂ,
ਅੱਜ ਪਾਣੀ ਨਹਾਤਾ ਮਖਿਆ ਪਿਆ ਪੂਰਾ, ਗਰਮੀ ਕੱਢੀ ਬੈਠਾ ਸਾਰੀ ਅੱਜ। ਹੂੰ ਆ ਗਿਆ ਸਮਝ ਲੈਦਾ ਫਿਰ, ਸਮਝ ਆ ਲੋਟਾ ਕਿੱਧਰ
ਹੌਲੀ ਹੌਲੀ। ਹਾਂ ਲੈ ਜਾ, ਠੀਕ ਆ, ਹੌਲੀ ਹੌਲੀ ਲੱਗੂਗਾ ਹੱਥ।
ਲੱਗਦਾ ਕਿ ਕਰਿਆ ਚਾਰ ਪੰਜ ਕਿੱਲੇ
ਕਰਿਆ ਆ।
ਜੇ ਕਰਿਆ ਫਿਰ ਤਾਂ ਹੱਥ ਆ ਗਿਆ, ਫਿਰ ਤਾਂ ਲੋਟਾ ਕੰਮ।
ਹੂੰ ਸਾਹਿਬਜੋਤ ਹੁੰਦਾ ਨਾਲ, ਫਿਰ ਲੰਘ ਗਿਆ ਸਾਹਿਬਜੋਤ, ਫਿਰ ਇਹਦੇ ਆਉਂਦੇ ਨੂੰ ਤਾਂ ਮੈਂ ਕਰਤਾ ਤਾ।
ਹੂੰ
ਫਿਰ ਜਿਵੇਂ ਉਹ ਕਹਿੰਦਾ ਨਹੀਂ ਹੁੰਦਾ ਵੀ ਉਸਤਾਦ ਧਾਰਿਆ, ਹੁਣ ਮੈਂ ਸਾਹਿਬਜੋਤ ਨੂੰ ਉਸਤਾਦ ਧਾਰਿਆ ਹੋਇਆ ਲੇਜ਼ਰ ਵਾਲਾ, ਉਹ ਵੀ ਗੱਡੇ ਦਾ ਧਾਰ ਦਿੰਦਾ।
ਬਸ ਠੀਕ। ਸਾਰੀ ਕਿੰਨਾ ਕੁ ਟਾਈਮ ਲੱਗ ਕਿੱਲੇ ਦਾ?
ਦੋ ਕੁ ਘੰਟੇ ਲੱਗੇ ਆ, ਤੀ ਤੀਰਾ ਕਮਾਇਆ।
ਕਿੱਲੇ ਨੂੰ
ਹਾਂ ਪਹਿਲਾਂ ਮਿੱਟੀ ਚੱਕੀ ਆ ਥੋੜੀ ਥੋੜੀ, ਉਰਲੀ ਸਾਈਡ ਥੋੜਾ ਜਿਹਾ ਵੀ ਕਰਾਹ ਭਰ ਕੇ ਲਿਆਉਣਾ ਪੈਂਦਾ ਤਾ ਪਰਾਂ ਤੇ ਖਾਲੀ ਚੱਲਿਆ ਤਾ।
ਜ਼ਿਆਦਾ ਖੇਤ ਖੇਤ ਖਰਾਬ ਤਾਂ ਜ਼ਿਆਦਾ।
ਹਾਂ ਜ਼ਿਆਦਾ ਕਿਰਾਇਆ ਹੀ ਨਹੀਂ ਕਹਿੰਦਾ ਕਦੇ।
ਹਲਾਂ ਚ ਨਹੀਂ ਚੱਲਣਾ ਉਹ ਕੰਮ।
ਉਹ ਰੁਕ ਜਾਓ, ਰੁਕ ਜਾਓ, ਇਹ ਗੱਡੀ ਆਉਣੀ ਆ ਹਲੇ, ਖੜ ਜਾਓ ਹਲੇ ਲਾਈਨ ਚ, ਇਹ ਗੱਡੀ ਆਉਣੀ ਆ ਹਲੇ,
ਰੇਲ ਗੱਡੀ ਆ ਮੂਹਰੇ ਆਉਣੀ ਲੰਘਣੀ।
ਫਾਟਕ ਲੱਗੇ ਹੋਏ ਆ।
ਫਾਟਕ ਬੰਦ ਆ ਮੀਆਂਪੁਰ ਵਾਲੇ।
ਦੇਖੋ ਮੂੰਹ ਮੂੰਹ ਦੇਖੋ ਕਿਵੇਂ ਐਡਾ ਵਾ। ਘੱਟ ਨਾ ਲੈਣਾ ਤਾਂ ਘੱਟ ਨਾ
ਐਮਰਜੈਂਸੀ ਹੈ ਇਹ।
ਉਹ ਤੂੰ ਤੂੰ ਉੱਪਰ ਆ ਭਾਈਆ।
ਲੈਣਾ ਤਾਂ ਹੁਣ ਠੰਡ। ਪੰਮਾ ਕਹਿੰਦਾ ਮੈਨੂੰ ਜਾ, ਉਹ ਪੰਮਾ ਕਹਿੰਦਾ ਮੈਨੂੰ ਠੰਡ ਲੱਗੀ ਜਾ ਕੇ।
ਹਾਂ
ਹਾਂ, ਠੰਡ ਪੱਕੀ ਲੱਗੀ ਬਾਈ
ਹੈਂ
ਮੈਂ ਕਿਹਾ ਬਿਮਾਰ ਬਮੂਰ ਹੋ ਜੂ ਸਾਡੇ
ਸਾਨੂੰ ਸਾਰਿਆਂ ਨੂੰ ਠੰਡ ਲੱਗੀ ਅੱਜ। ਉਹ ਤਾਂ ਛਾਵਾਂ ਟਰਾਲਾ ਖੜਾ ਲਿਆ,
ਹਾਂ ਫਿਰ ਪੰਮਾ ਕਹਿੰਦਾ ਮੇਰੇ ਤਾਂ ਹੱਥ ਪੈਰ ਜੀ ਬੁੜੇ ਬੁੜੇ ਜੀ ਹੋ ਗਏ ਤੇ ਕਹਿੰਦਾ।
ਛਾਵਾਂ ਟਰਾਲਾ ਖੜਾ ਲਿਆ, ਸੀਪੇ ਦੇ ਵੀ ਦੰਦ ਵੱਜਣ ਮੇਰੇ,
ਹਾਂ ਟਰਾਲਾ, ਮੇਰੀ ਗੱਲ ਸੁਣ, ਟਰਾਲਾ ਚਾਹੀਦਾ ਧੁੱਪਾਂ 'ਚ ਜੇ ਨਹਾਉਣਾ ਏ, ਫਿਰ ਬੈਲੈਂਸ ਜਿਹਾ ਬਰਾਬਰ ਰਹਿੰਦਾ, ਠੰਡ ਨਹੀਂ ਲੱਗਦੀ।
ਪਾਣੀ ਛੱਡਦੇ ਨੇ। ਹਾਂ, ਫੇਰ ਠੀਕ ਆ, ਫੇਰ ਠੀਕ ਆ। ਹਾਂ, ਠੰਡ ਛਾਵਾਂ ਚ ਟਰਾਲਾ ਗੜਬੜ ਆ।
ਸ਼ਾਮਾਂ ਤਾਂ ਫਿਰ ਹੋਣੀ ਓ ਗੜਬੜ।
ਅਪਲਾਈ ਪਾਣੀ ਯਾਰ।
ਪੀ ਲੈ
ਡਿਊ ਪੀਣਾ, ਡਿਊ ਡਿਊ ਪੀਣਾ ਬਾਹਰ ਪੀਣਾ,
ਨਾ ਡਿਊ ਤੇ ਦੂਆ ਪੀ ਲੈ, ਡਿਊ ਤੇ ਦੂਆ ਪੀ ਲੈ। ਬਾਕੀ ਡੌਲਾਂ ਪਾਤੀਆਂ, ਹੁਣ ਦੇਖਦੇ ਬਾਈ ਜੰਮਦੇ ਬਾਜਰਾ ਕਿ ਨਹੀਂ।
ਇੰਨਾ ਕਹਿੰਦੇ ਔਖਾ ਵਾ ਤੂੰ।
ਨਹੀਂ ਤੁਸੀਂ ਡੌਲਾਂ ਬੀਜੀਆਂ ਇਹ
ਨਹੀਂ ਅਸੀਂ ਗੱਬੇ ਬੀਜੀਆਂ ਡੌਲਾਂ ਦੀ ਜਗ੍ਹਾ।
ਇਹ ਤਾਂ ਐਂ ਲੱਗਦਾ ਜਿਵੇਂ ਡੌਲਾਂ ਬੀਜੀ ਹੁੰਦੀ ਆ।
ਠੀਕ ਹੈ, ਕਿੱਦਾਂ ਚੱਲਿਆ ਹੁਣ?
ਕਾਲੇ ਦਾ ਟਰਾਲਾ ਫਿਰ ਗੱਡੀ ਆ ਗਈ, ਹੋਰ ਗੱਡੀਆਂ ਖਾਸੀਆਂ ਇਕੱਠੇ ਹੋ ਗਈਆਂ।
ਕਾਲੇ ਨੂੰ ਕਹ ਹੁਣ ਰੰਗ ਵੀ ਕਰਾ ਲਾ।
ਅਸੀਂ ਤਾਂ ਹੀ ਉਰੇ ਇੰਨਾ ਪਾਣੀ ਛਿੜਕਦੇ ਆ, ਟ੍ਰੈਫਿਕ ਬਹੁਤ ਆ।
ਲੇਜ਼ਰ ਵਧੀਆ ਚੱਲਦਾ। ਉਹ ਕਿੱਥੇ ਆ ਉਹ ਗੁਰਿੰਦਰ?
ਬਾਏ,
ਉਰੇ ਆ ਜਾ, ਉਰੇ ਕੱਪੜੇ ਸਾਰੇ ਸਾਰੇ
ਮਿਲਤੇ ਹੈਂ ਬ੍ਰੇਕ ਕੇ ਬਾਅਦ।
ਪੈਰ ਤੋਂ ਲਾ ਜਾ ਹੁਣ। ਦੇਖੋ ਜੀ, ਇਹ ਬੰਦਾ ਸਾਡਾ ਬਹੁਤਾ ਜ਼ਿਆਦਾ ਕਾਲਾ ਏ, ਬਾਜਰਾ ਜੰਮਿਆ ਨਹੀਂ, ਡੋਲਾਂ ਨੂੰ ਪਾਣੀ ਵੀ ਛੱਡਤਾ। ਚੱਲ ਗਿਆ ਤਾਂ ਪਾਣੀ ਸਿਰੇ
ਫੇਰ ਲਾਉਂਗੇ।
ਜਾਣਾ ਹੀ ਨਹੀਂ। ਜਾਂ ਤੈਨੂੰ ਕਿਹਾ ਮੈਂ ਵੀ ਪਾਣੀ ਨਹੀਂ ਜਾਣਾ। ਇਹ ਜਿੱਦਣ ਬਾਜਰਾ ਜੰਮਿਆ ਨਾ ਥੋੜਾ ਥੋੜਾ, ਇੱਕ ਵਾਰ ਸਾਰੀਆਂ ਹੀ ਭਰ ਹੋ ਜਾਣੀਆਂ।
ਨਾ
ਇਕੱਠਾ ਹੀ ਭਰ ਦਾਂਗੇ।
ਹਾਂ, ਉਹ ਤੇ ਬਾਅਦ ਇਹਨਾਂ ਨੇ ਫਿਰ ਹੋਣਾ।
ਡੌਲਾ ਹਲੇ ਹੁਣ ਤਾਂ ਕੱਢੀਆਂ ਯਾਰ, ਟਾਈਮ ਲੈਣਾ ਥੋੜਾ ਜਮਨ ਮਿੱਟੀ ਮਿੱਟੀ ਸੈੱਟ ਤਾਂ ਹੋਣ ਦੇ ਤਾਂ ਵਿੱਚੋਂ ਲੀਕ ਕਰਨਾ ਇਹਦੇ ਪਾਣੀ ਸਭ ਦਾ।
ਓਏ ਗਿਰ ਗਿਆ ਤਾਂ।
ਬਾਹਰ ਆ ਜੇ ਵਿੱਚ ਬਾਜਰੇ ਪਾਣੀ ਲੱਗ ਗਿਆ, ਬਾਹਰ ਕਿੱਥੇ ਜੰਮਣਾ, ਦੱਦਾ ਵੀ ਜਾਣਾ ਬਾਜਰੇ ਨਾਲ।
ਉਰੇ ਆ ਜਾ ਇੱਧਰ।
ਤਾਂ ਤੇ ਤਾਂ ਨਾ ਮੈਂ ਗਿੰਦੇ ਹੈਗੇ।
ਨਹੀਂ ਡਾ ਲਾ ਦੇ, ਟੱਕਣ ਲਾ ਦੇ।
ਆ ਕੱਸ ਦੇ ਪੁੱਤ, ਐ ਐ ਘੁਮਾ ਦੇ।
ਤੇ ਐ ਕਾਲਾ ਬੋਲ।
ਮੋਟਰ ਚੱਲਦੀ ਆ ਗੰਨੇ ਨੂੰ ਐਤਕੀ ਬਾਈ, ਲਾਈਟ ਦੇ ਪਾਰੇ ਨੇ ਆ ਰਹੇ ਆ। ਲਾਈਟ ਵਧੀਆ ਚੱਲਦੀ ਆ ਐਤਕੀ ਪੂਰੀ ਲਾਈਟ ਵਧੀਆ ਚੱਲਦੀ ਆ ਐਤਕੀ।
ਉਹ ਦੇਖੀ ਇੱਧਰ ਨਾ ਕੰਮ ਕਰਦੀ।
ਪਾਵਰ ਸਵੇਰੇ ਆ ਜਾਂਦੀ, ਮੈਂ ਕਹਿੰਦਾ ਅੱਠ ਕੁ ਵਜੇ ਹਨਾ, ਪੰਜ ਕੁ ਵਜੇ ਭੱਜਦੀ ਹੋਣੀ।
ਨਾ ਹੁਣ ਫਿਰ ਕਰਦੀ ਨਾ ਮਿੰਟ ਬਾਈ ਜਿਹਨੇ ਜਿਹਨੇ ਕਰਾਉਣਾ
ਬਾਕੀ ਯਾਰ ਬਾਈ ਇੱਕ ਬਾਈ ਕਹਿੰਦਾ ਤਾਂ ਵੀ ਮੋਟਰ ਵੇਚਣੀ ਆ ਬਾਈ, ਵੇਚਣੀ ਆ, ਤੇ ਫੋਨ ਕਰ ਲਈ ਬਾਈ, ਮੇਰੇ ਕੋਲ ਨੰਬਰ ਲੰਘ ਗਿਆ ਉਹਦਾ ਬਾਈ ਦਾ।
ਮੋਟਰ। ਆਹ ਕਿਹਦੀ ਵਾਲੀ ਸਮਰਸੀਬਲ ਕਿਹੜੀ ਮੋਟਰ ਆ ਇਹ?
ਹਾਂ ਵੇਚਣੀ ਆ, ਇਹਦੀ ਮੋਟਰ ਆ। ਹਾਂ ਹਾਂ, ਇਹ ਤੇਰੀ ਉਹਦੀ ਆ ਟੈਸਕਮੋ, ਕਿਆ ਹੁੰਦੀ ਆ ਉਹ ਟੈਸਕਮੋ ਦੀ, ਟੈਸਕਮੋ ਦੀ ਉਹ ਹੈ ਕੰਪਨੀ ਦੀ ਮੋਟਰ ਆ।
ਕਿਹੜੀ ਆ
ਆਪਾਂ ਨੇ ਕਿੰਨੀ ਕੁ ਚਲਾਈ ਆ ਯਾਰ ਇਹ ਜਨਰੇਟਰ ਪਰ ਤਾਂ ਉਈਓ ਨਹੀਂ ਜੀ ਕਰਦਾ ਚਲਾਉਣੇ ਨੂੰ।
ਨਾਲੇ ਬਾਈ ਜਿਹਨੇ ਲੇਜ਼ਰ ਕਰਾ ਕਰਾਉਣਾ ਆਪਣਾ ਨੇੜੇ ਤੇੜੇ ਵੀਹ ਵੀਹ ਕਿਲੋਮੀਟਰ ਤੱਕ ਕਰਦੀ ਹੈ, ਵੀਹ ਕਿਲੋਮੀਟਰ ਤੱਕ ਭਾਈ ਮਾਲਾ ਤੇ ਇੱਧਰ ਨੂੰ ਚਮਕੌਰ ਸਾਹਿਬ ਰੋਪੜ ਤੱਕ
ਹਾਂ ਬਾਈ ਕਰ ਦੋ ਜੀ। ਹੂੰ
ਜੇ ਕਿਸੇ ਨੇ ਕਰਾਉਣਾ ਭਾਈ
ਫੋਨ ਬਾਈ ਕਰਿਓ ਜ਼ਰੂਰ, ਕੰਟੈਕਟ ਨੰਬਰ ਹੈਗਾ ਜੀ
ਫੋਨ ਕਰਿਓ। ਹਾਂ ਜਿਹੜੇ ਦੂਰ ਵਾਲੇ ਆ ਬਾਈ ਉਹ ਕਿੱਲੇ ਨੂੰ ਨਾ ਕਰਿਓ, ਫਿਰ ਔਖਾ ਹੋ ਜਾਣਾ।
ਬਾਈ। ਬਸ ਇੰਨੀ ਕੁ ਬੇਨਤੀ ਹੈ ਵੀ ਜਿਨ੍ਹਾਂ ਨੇ ਕਰਾਉਣਾ ਉਹੀ ਫੋਨ ਕਰਿਓ ਵੀਰ, ਹੈਗਾ ਨਹੀਂ ਵੀ।
ਹਾਂ
ਨੰਬਰ ਹੈਗਾ ਛਿਹੱਤਰ ਛਿਆਨਵੇਂ ਪਝੱਤਰ ਜ਼ੀਰੋ ਇੱਕ ਸੌ ਉਣਹੱਤਰ,
ਜ਼ੀਰੋ ਇੱਕ ਸੌ ਨੌ
ਛਿਹੱਤਰ ਛਿਆਨਵੇਂ ਪਝੱਤਰ ਜ਼ੀਰੋ ਇੱਕ ਸੌ ਉਣਹੱਤਰ ਤੇ ਕਾਲ ਕਰਕੇ।
ਜ਼ੀਰੋ ਇੱਕ ਛੇ ਨੌ ਛਿਹੱਤਰ ਛਿਆਨਵੇਂ ਪਝੱਤਰ ਜ਼ੀਰੋ ਇੱਕ ਛੇ ਨੌ।
ਕਿਆ
ਆ ਗੇਟ ਬਾਹਰ ਬੰਦ ਕਰਕੇ ਰੇਤੇ ਕਿੰਨੀ ਨੂੰ ਗੇਟ ਬਾਹਰ ਖੋਲ ਦੋ, ਮੋਟਰ ਦੱਬ ਦੂਗਾ ਕੋਈ।
ਠੀਕ ਹਾਂ ਕਰਮੀਤ ਹੋ ਇੱਥੇ ਬੰਦ ਆ ਉਹ, ਪਰ ਐਂ ਤਾਂ ਬਿੰਦਰ ਦੇ ਖੁੱਲ੍ਹਾ ਹੀ ਆ ਉੱਥੇ ਵੀ।
ਉੱਥੇ ਖੁੱਲਾ ਹੀ ਆ।
ਹਾਂ
ਗਾਹਾਂ ਉਹ ਖੁੱਲਾ ਹੈ, ਗਾਹਾਂ ਮੂੰਹ ਖੁੱਲਾ ਹੀ ਆ ਬਿੰਦਰ ਨਾਲਾ।
ਭੁੱਲ ਗਿਆ ਤਾਂ।
ਉਹ ਤਵੀਰ ਦੇ ਖੇਤ ਨੂੰ ਕੱਢ ਲਈ ਕਿਆ ਹੁਣ?
ਇਹ ਤਾਂ ਨਿਕਲੂਗੇ ਨਾ ਸਾਹਮਣੇ ਨੂੰ।
ਹਾਂ,
ਚਲੋ ਠੀਕ ਆ ਬਾਈ,
ਉਹ ਨਿਕਲ ਤਾਂ ਜਾਣਾ, ਉਧਰ ਡੋਲ ਨਹੀਂ ਪਾਉਣੀ ਯਾਰ ਐ।
ਦਿਓ ਆਗਿਆ ਸਾਨੂੰ। ਬਾਕੀ ਜਿਹਨਾਂ ਭਾਈ ਲੇਜ਼ਰ ਕਰਾਉਣਾ ਹੋਇਆ ਨੇੜੇ ਤੇੜੇ ਕੋਈ ਸਾਨੂੰ ਦੱਸ ਦਿਓ, ਆ ਜਾਊਂਗੇ ਅਸੀਂ, ਕੋਈ ਚੱਕਰ ਨਹੀਂ, ਅਸੀਂ ਪਹੁੰਚ ਜੂਗੇ ਚਮਕੌਰ ਸਾਹਿਬ ਦੇ ਗੇਟ 'ਚ, ਇੱਧਰ ਰੋਪੜ ਦੇ ਗੇਟ 'ਚ।
ਜ਼ਰੂਰ ਬਾਈ ਦੱਸਿਓ, ਸੇਵਾ ਦਾ ਮੌਕਾ ਬਖਸ਼ਿਓ ਬਾਈ। ਹਾਂ
ਬਸ
ਕੋਈ ਨਾ, ਮਾੜਾ ਜਿਹਾ ਦੂਰ ਵੀ ਹੋਇਆ ਕੋਈ ਗੱਲ ਨਹੀਂ, ਕਰਿਆ ਆਵਾਂਗੇ।
ਦੂਰ ਆਏ ਫਿਰ ਕਿਤੇ ਇੱਕ, ਇੱਕ ਦੂਰ ਕਿਤੇ ਆਏ ਵੀ ਇੱਕ ਕਿੱਲਾ ਹੋਵੇ ਫਿਰ ਔਖਾ ਹੋ ਜਾਣਾ ਕੰਮ, ਇਕੱਠਾ ਹੋਵੇ ਹਾਂ ਦਿਹਾੜੀ ਦਾ ਕੰਮ ਫਿਰ ਬੰਦਾ ਆ ਜਾਂਦਾ।
ਥੋੜਾ ਜਿਹਾ ਖਰਚਾ ਪੈ ਜੂ ਬਸ। ਹਾਂ, ਕੰਮ ਇਕੱਠਾ ਹੋਵੇ, ਦਿਹਾੜੀ ਦਾ ਕੰਮ ਹੋਵੇ ਫਿਰ ਤਾਂ ਬੰਦਾ ਆਵੇ।
ਠੀਕ ਨਹੀਂ ਗੱਲ?
ਹੂੰ।
ਚਾਰ ਪੰਜ ਕਿੱਲੇ ਹੋਣ ਪਤਾ ਚੱਲ ਜਾਂਦਾ। ਠੀਕ ਆ ਅੜੀ, ਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਬਾਅਦ ਮੈਂ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਦੇ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ ਸਾਹਿਬ।
ਇੱਧਰ ਮੂੰਹ ਕਰ।
ਸਤਿ ਸ਼੍ਰੀ ਅਕਾਲ ਜੀ।